ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਬੁਲਾਰਿਆਂ ਨੇ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਦੇ ਸੰਬੰਧ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਹੈ। ਜਾਣੀ ਸੰਘਰਸ਼ ਤੇ ਕਿਰਤੀ ਲੋਕ, ਇਹ ਸ਼ੁਰੂ ਤੋਂ ਲੈ ਕੇ ਸਾਡੇ ਦੇਸ਼ ਦੇ ਹਾਕਮਾਂ ਵਿੱਚ ਤੇ ਗੁਰੂ ਨਾਨਕ ਦੇ ਕਿਰਤੀ ਲਾਲੋਆਂ ਦੇ ਵਿੱਚ ਇੱਕ ਜੰਗ ਹੈ। ਇਸ ਜੰਗ ਦੇ ਤਹਿਤ ਵੱਡੀ ਪੱਧਰ ਤੇ ਮਜ਼ਦੂਰਾਂ ਨੇ ਕੁਰਬਾਨੀਆਂ ਕੀਤੀਆਂ, ਕਿਸਾਨਾਂ ਨੇ ਕੁਰਬਾਨੀਆਂ ਕੀਤੀਆਂ ਤੇ ਮਿਹਨਤ ਕਰਨ ਵਾਲੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ। 1886 ਤੋਂ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚੋਂ ਸ਼ੁਰੂ ਹੋਈ ਇਹ ਮਜ਼ਦੂਰਾਂ ਦੀ ਜੰਗ ਦੇਸ਼ ਵਿਆਪੀ ਬਣੀ ਤੇ ਸਾਡੇ ਭਾਰਤ ਦੇ ਵਿੱਚ 1923 ਦੇ ਵਿੱਚ ਇਹਦੀ ਸ਼ੁਰੂਆਤ ਹੋਈ। ਉਸ ਦਿਨ ਤੋਂ ਲੈ ਕੇ ਅੱਜ ਤੱਕ ਇਸ ਦਿਨ ਨੂੰ ਮਜ਼ਦੂਰਾਂ ਦੀ ਏਕਤਾ, ਉਹਨਾਂ ਦਾ ਸਨਮਾਨ ਤੇ ਉਹਨਾਂ ਦੇ ਅਧਿਕਾਰਾਂ ਦੇ ਸਮਰਥਨ ਵਜੋਂ ਸਾਡੇ ਦੇਸ਼ ਦੇ ਲੋਕ ਮਨਾਉਂਦੇ ਐ। ਜਾਣੀ ਇਹ ਦਿਨ ਮਨਾ ਲੈਣੇ ਤੇ ਉਹਨਾਂ ਦਾ ਸਾਡੀ ਨਿੱਜੀ ਜ਼ਿੰਦਗੀਆਂ ਨਾਲ ਸੰਬੰਧ ਕਿੰਨਾ ਕੁ ਹੈ, ਜੇ ਅਸੀਂ ਇਸ ਗੱਲ ਤੇ ਵਿਚਾਰ ਕਰੀਏ ਤਾਂ ਅੱਜ ਜੇ ਕਿਸੇ ਮਜ਼ਦੂਰ ਕੋਲ ਜਾ ਕੇ ਪੁੱਛੀਏ, ਮੰਡੀ 'ਚ ਕੰਮ ਕਰਦੇ ਹੋਣੇ ਆ, ਸਾਡੇ ਖੇਤਾਂ 'ਚ ਕੰਮ ਕਰਦੇ ਹੋਣੇ ਆ, ਕਿ ਅੱਜ ਕੀ ਦਿਨ ਹੈ, ਤਾਂ ਉਹਨਾਂ ਨੂੰ ਭਰਾਵੋ ਕਿਸੇ ਨੂੰ 1-2% ਨੂੰ ਪਤਾ ਹੋਣਾ ਜੋ ਪੜ੍ਹੇ ਲਿਖੇ ਹੈ। ਨਹੀਂ, ਵੱਡੇ ਪੱਧਰ ਤੇ ਕਿਸੇ ਨੂੰ ਨਹੀਂ ਪਤਾ ਕਿ ਅੱਜ ਮਜ਼ਦੂਰ ਦਿਵਸ ਹੈ, ਇਹਦੀ ਕੀ ਮਹੱਤਤਾ ਹੈ। ਜਾਣੀ ਕਿਸੇ ਦਿਨ ਦੀ ਮਹੱਤਤਾ ਇਹ ਮਾਇਨੇ ਰੱਖਦੀ ਹੈ ਕਿ ਇਸ ਦਿਨ ਕਿੱਡਾ ਕਾਂਡ ਵਾਪਰਿਆ, ਕਿੰਨੇ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ। ਕਿਸੇ ਦਿਨ ਦੀ ਇਹ ਮਹੱਤਤਾ ਹੁੰਦੀ ਹੈ ਕਿ ਛੋਟੇ ਛੋਟੇ 7 ਤੇ 9 ਸਾਲ ਦੇ ਬੱਚੇ ਨੀਹਾਂ ਵਿੱਚ ਚਿਣੇ ਜਾਣੇ, ਉਸ ਦਿਨ ਦੀ ਕਿੱਡੀ ਵੱਡੀ ਮਹੱਤਤਾ ਹੈ। ਜਾਣੀ ਇਹ ਮਹੱਤਤਾ, ਦਿਨਾਂ ਦੀ ਮਹੱਤਤਾ ਸੰਘਰਸ਼ਾਂ ਤੇ ਨਿਰਭਰ ਕਰਦੀ ਹੈ। ਇਹ ਦਿਨਾਂ ਦੀ ਮਹੱਤਤਾ ਸਾਡੇ ਕਿਰਤੀ ਲੋਕਾਂ ਦੀ ਕਿਰਤ ਦੀ ਰਾਖੀ ਕਰਨ ਵਾਲੇ ਉਹਨਾਂ ਬਹਾਦਰਾਂ ਤੇ ਨਿਰਭਰ ਕਰਦੀ ਹੈ, ਜਿਹੜੇ ਅੱਜ ਵੀ ਜੰਗ ਦੇ ਮੈਦਾਨ ਵਿੱਚ ਹੈ। ਜਾਣੀ ਜੇ ਆਪਾਂ ਇਸ ਗੱਲ ਨੂੰ ਜੋੜਨਾ ਹੋਵੇ ਤਾਂ ਅੱਜ ਜਿੰਨੇ ਤੁਸੀਂ ਸਾਡੇ ਇਹਨਾਂ ਬਾਰਡਰਾਂ ਦੇ ਉੱਤੇ ਸੰਘਰਸ਼ਾਂ ਦੇ ਵਿੱਚ ਡਟੇ ਹੋਏ ਸਾਡੇ ਸਾਥੀ ਹੋ, ਸਾਡੀਆਂ ਮਾਤਾਵਾਂ ਭੈਣਾਂ ਨੇ, ਤਾਂ ਤੁਸੀਂ ਉਹਨਾਂ ਆਮ ਲੋਕਾਂ ਦੇ ਵਿੱਚੋਂ ਨਹੀਂ, ਤੁਸੀਂ ਉਹ ਖਾਸ ਲੋਕਾਂ ਦੇ ਵਿੱਚੋਂ ਜਿਨ੍ਹਾਂ ਨੇ ਸਮੇਂ ਨੂੰ ਆਪਣੇ ਪਿੱਛੇ ਲਾਇਆ ਹੈ। ਤਿੰਨ ਤਰ੍ਹਾਂ ਦੇ ਲੋਕ ਹੈ ਸਾਡੇ ਭਾਰਤ ਦੀ ਧਰਤੀ ਦੇ ਉੱਤੇ। ਇੱਕ ਤਾਂ ਸਮੇਂ ਦੇ ਮਗਰ ਲੱਗ ਕੇ ਚੱਲਦੇ ਆ, ਸਮੇਂ ਦੇ ਪਿੱਛੇ ਪਿੱਛੇ ਚੱਲਦੇ ਆ। ਇੱਕ ਸਮੇਂ ਦੀ ਕਲਮ ਦੇ ਵਿੱਚ ਕਦਮ ਰੱਖਦੇ ਆ ਤੇ ਇੱਕ ਲੋਕ ਉਹ ਹੁੰਦੇ ਆ ਜਿਹੜੇ ਸਮੇਂ ਨੂੰ ਆਪਦੇ ਪਿੱਛੇ ਲਾਉਂਦੇ ਹੁੰਦੇ ਆ। ਜਾਣੀ ਅੱਜ ਤੁਸੀਂ ਇਸ ਕਰਕੇ ਵਧਾਈ ਦੇ ਪਾਤਰ ਹੋ ਕਿ ਤੁਸੀਂ ਨੇ ਸਮੇਂ ਤੇ ਹਾਲਾਤਾਂ ਨੂੰ ਆਪਣੇ ਪਿੱਛੇ ਲਾਇਆ ਹੋਇਆ ਹੈ। ਅੱਜ ਅਸੀਂ ਉਹਨਾਂ ਲੋਕਾਂ ਦੇ ਮੂੰਹੋਂ ਕਹਾ ਲਈਏ ਗੱਲ, ਜਿਹੜੇ ਕਹਿੰਦੇ ਹੁੰਦੇ, ਸਾਡੀਆਂ ਜਨਤਕ ਜਥੇਬੰਦੀਆਂ ਦੇ ਵਿੱਚ ਵੀ ਸ਼ਾਮਲ ਹੁੰਦੇ ਕਿ ਚੋਣਾਂ ਵੇਲੇ, ਚੋਣਾਂ ਦੇ ਦਿਨਾਂ ਦੇ ਵਿੱਚ ਪਹਿਲੀ ਦਫਾ ਹੈ ਕਿ ਚੋਣਾਂ ਦਾ ਸਮਾਂ ਹੈ, ਚੋਣ ਜਾਬਤਾ ਲਾਗੂ ਹੈ ਤੇ ਵੱਡੀ ਗਿਣਤੀ ਸਾਡੇ ਕਿਸਾਨ, ਸਾਡੀਆਂ ਮਾਤਾਵਾਂ ਭੈਣਾਂ, ਸਾਡੇ ਨੌਜਵਾਨ ਸਾਡੇ ਬਾਰਡਰਾਂ ਦੇ ਉੱਤੇ ਸਾਡੇ ਸੰਘਰਸ਼ਾਂ ਵਿੱਚ ਬੈਠੇ ਹੈ। ਇਹ ਇੱਕ ਪ੍ਰਾਪਤੀ ਹੈ ਸਾਡੇ ਦੋਵੇਂ ਫੋਰਮਾਂ ਦੀ। ਇਸ ਤੋਂ ਵੀ ਅੱਗੇ ਇਸ ਕਰਕੇ ਸਮੇਂ ਨੂੰ ਪਿੱਛੇ ਲਾਇਆ ਤੁਸੀਂ ਨੇ, ਕਿਉਂਕਿ ਰਾਜ ਕਰਨ ਵਾਲੇ ਲੋਕ ਚੋਣਾਂ ਦੇ ਸਮੇਂ ਉਹ ਸਾਡੇ ਦਰਾਂ ਤੇ ਆਉਣੇ ਹੈ, ਚੋਣ ਮੈਨੀਫੈਸਟੋ ਤਿਆਰ ਕਰਨੇ ਉਹਨਾਂ ਨੇ। ਤੇ ਆਹ ਸਾਡੀਆਂ ਸਾਰੀਆਂ ਮੰਗਾਂ, ਆਹ ਸ਼ੁਭਕਰਨ ਵਾਲੇ ਜਿਹੜੇ ਆਪਾਂ ਪੋਸਟਰ ਦੇ ਉੱਤੇ ਲਾਈਆਂ ਹੋਈਆਂ, ਇਹ ਮੰਗਾਂ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਐਡਜਸਟ ਕਰਨ ਤੇ ਲੱਗੇ ਹੋਏ ਆ। ਆਹ ਇੱਕ ਵੱਡੀ ਪ੍ਰਾਪਤੀ ਹੈ ਸਾਡੇ ਸੰਘਰਸ਼ਾਂ ਦੀ। ਤੇ ਨਿਰਾਸ਼ਤਾ ਨਹੀਂ ਭਰਾਵੋ, ਚੜ੍ਹਦੀ ਕਲਾ ਦੇ ਵਿੱਚ ਹੈ ਸਾਡੇ ਸੰਘਰਸ਼। ਦੋਵੇਂ ਫੋਰਮਾਂ ਦਾ ਫੈਸਲਾ ਇਹ ਕਿ ਰਾਜ ਕਰਨ ਵਾਲੇ ਲੋਕ ਸਾਡੀਆਂ ਸੱਥਾਂ 'ਚ ਆਉਣਗੇ, ਬੀਜੇਪੀ ਵਾਲੇ ਆਉਣਗੇ, ਡਟ ਕੇ ਵਿਰੋਧ ਕਰਾਂਗੇ। ਆਹ ਕਹਾਂਗੇ ਗੱਲਾਂ ਕਿ ਤੁਸੀਂ ਦੱਸੋ, ਅਸੀਂ ਸਾਡੀ ਰਾਜਧਾਨੀ 'ਚ ਜਾਂਦੇ ਸੀ ਤੇ ਤੁਸੀਂ ਹਫ਼ਤਾ ਪਹਿਲਾਂ ਕੰਧਾਂ ਕਿਉਂ ਕੱਢੀਆਂ ਸੜਕਾਂ ਦੇ ਉੱਤੇ? ਤੁਸੀਂ ਲੋਕਾਂ ਦੀ ਖੱਜਲ ਖੁਆਰੀ ਕਿਉਂ ਖੜ੍ਹੀ ਕੀਤੀ? ਜੇ ਅਸੀਂ ਦੇਸ਼ ਦੇ ਨਾਗਰਿਕ ਆਪਣੀ ਰਾਜਧਾਨੀ ਦੇ ਵਿੱਚ ਨਹੀਂ ਜਾ ਸਕਦੇ ਤੇ ਫਿਰ ਲੋਕਤੰਤਰ ਕਿਸ ਨਾਂ ਦਾ ਹੈ? ਫਿਰ ਉਹ ਰਾਜਧਾਨੀ ਕਿਹਦੇ ਵਾਸਤੇ ਹੈ? ਆਹ ਸਵਾਲ ਕਰਨੇ ਅਸੀਂ ਨੇ। ਭਗਵੰਤ ਮਾਨ ਦੀ ਸਰਕਾਰ ਹੈ, ਆਪ ਵਾਲੇ ਹੈ, ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸਾਡੇ ਸਵਾਲ ਕਰਨੇ ਬਣਦੇ ਆ ਕਿ ਤੁਸੀਂ ਕਹਿੰਦੇ ਸੀ ਪੁਲਿਸ ਕਦੇ ਅਣਪਛਾਤੀ ਨਹੀਂ ਹੁੰਦੀ। ਆਹ ਸ਼ੁਭਕਰਨ ਦੀ ਮੌਤ ਪੁਲਿਸ ਦੀ ਗੋਲੀ ਨਾਲ ਹੋਈ ਹੈ ਤੇ ਤੁਸੀਂ FIR ਬਾਈ ਨੇਮ ਕਿਉਂ ਨਹੀਂ ਕੀਤੀ? ਇਹ ਫਿਰ ਅਣਪਛਾਤੀ ਹੁਣ ਕਿਵੇਂ ਹੋ ਗਈ? ਤੁਸੀਂ ਉਦੋਂ ਬੋਲਦੇ ਕਿਵੇਂ ਸੀ ਤੇ ਹੁਣ ਕਾਹਤੋਂ ਨਹੀਂ ਕਰਦੇ? ਅਸੀਂ ਇਹ ਗੱਲਾਂ ਦੇ ਜਵਾਬ ਲੈਣੇ ਆ ਰਾਜ ਕਰਨ ਵਾਲੇ ਲੋਕਾਂ ਤੋਂ। ਢੁਕਵਾਂ ਸਮਾਂ ਸਾਡੇ ਲਵੇ, ਆਹ ਸਾਡੇ ਸਕੂਲ ਹੈ, ਇੱਥੋਂ ਅਸੀਂ ਸਿੱਖ ਕੇ ਜਾਣਾ ਹੈ ਤੇ ਬੋਲਣਾ ਹੈ ਸੱਥਾਂ ਦੇ ਵਿੱਚ। ਅਸੀਂ ਭਰਾਵੋ, ਸਾਡੀਆਂ ਮਾਤਾਵਾਂ ਭੈਣਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਹੁਣ ਤੱਕ ਸਾਡੀਆਂ ਮਾਤਾਵਾਂ ਭੈਣਾਂ ਚਾਰ ਦੀਵਾਰੀ ਅੰਦਰ ਚੁੱਲ੍ਹੇ ਤੱਕ ਸੀਮਤ ਰਹੀਆਂ। ਸਾਡੇ ਸੰਘਰਸ਼ਾਂ ਦੇ ਵਿੱਚ ਆਉਣ ਲੱਗੀਆਂ, ਪ੍ਰਾਪਤੀ ਹੈ ਸਾਡੇ ਸੰਘਰਸ਼ਾਂ ਦੀ। ਜਾਣੀ ਸਾਡੇ ਨਾਲੋਂ ਵੱਧ ਜਾਬਤਾ ਤੇ ਸਾਡੇ ਨਾਲੋਂ ਵੱਧ ਸਬਰ ਹੈ ਤੇ ਸਾਡੇ ਨਾਲੋਂ ਵੱਧ ਸਵਾਲ ਕਰ ਸਕਦੀਆਂ ਰਾਜ ਕਰਨ ਵਾਲੇ ਲੋਕਾਂ ਦੇ ਉੱਤੇ।
ਅਸੀਂ ਸਹੀ ਢੰਗ ਤਰੀਕੇ ਨਾਲ, ਸ਼ੁੱਧ ਸ਼ਬਦਾਵਲੀ ਨਾਲ ਅਸੀਂ ਸਵਾਲ ਰੱਖੀਏ ਆਪਣੇ ਰਾਜ ਕਰਨ ਵਾਲੇ ਲੋਕਾਂ ਦੇ ਕੋਲੇ ਕਿ ਤੁਸੀਂ ਦੱਸੋ, ਤੁਸੀਂ ਵਾਅਦੇ ਕਰਦੇ ਹੋ, 75 ਸਾਲ ਹੋ ਗਏ ਸਾਡੇ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਿੰਦਗੀਆਂ ਸਵਾਰਨ ਦੇ, ਨੌਕਰੀਆਂ ਦੇਣ ਦੇ, ਕਿੱਥੇ ਨੇ? ਸਾਡੇ ਧੀ ਪੁੱਤਰ ਪ੍ਰਵਾਸ ਕਰੀ ਜਾਂਦੇ ਆ, ਸਾਡੇ ਧੀ ਪੁੱਤਰ ਨਸ਼ੇ 'ਚ ਰੁੜ੍ਹੀ ਜਾਂਦੇ ਆ, ਤੁਹਾਡੇ ਵਗਾਏ ਹੋਏ ਆ ਨਸ਼ੇ ਦੇ ਦਰਿਆ, ਤੇ ਤੁਸੀਂ ਆਏ ਕਿਵੇਂ ਹੋ ਸਾਡੇ ਵਿਹੜਿਆਂ ਦੇ ਵਿੱਚ? ਤੁਸੀਂ ਕੀਤਾ ਕੀ ਹੈ? ਯਾਨੀ ਲੋਕਤੰਤਰ ਦੇ ਤਹਿਤ ਆਹ ਜੋਗਤੰਤਰ ਜਿਹੜਾ ਸਾਡੇ ਪਿੰਡਿਆਂ ਤੇ ਚਿੰਬੜਿਆ ਹੈ, ਇਹ ਤੋਂ ਖਹਿੜਾ ਛੁਡਾਉਣ ਵਾਸਤੇ, ਇਹ ਤੋਂ ਹੱਕ ਲੈਣ ਵਾਸਤੇ ਭਰਾਵੋ ਇੱਕ ਇੱਕੋ ਰਸਤਾ ਹੈ ਸਾਡੇ ਲਵੇ, ਸੰਘਰਸ਼ਾਂ ਦਾ ਰਸਤਾ। ਸਾਡੇ ਗੁਰੂ ਸਾਹਿਬਾਨ ਸਾਨੂੰ ਦੱਸ ਕੇ ਗਏ ਹੈ, ਗਦਰੀ ਬਾਬੇ ਭਗਤ ਸਾਹਿਬ ਇਹ ਦੱਸ ਕੇ ਗਏ ਹੈ ਕਿ ਜਦੋਂ ਸਾਰੇ ਹੱਥ ਬੰਨ੍ਹਿਆਂ ਕੁਛ ਨਾ ਬਣੇ, ਸਾਰੇ ਰਸਤੇ ਬੰਦ ਹੋਣ, ਤਾਂ ਇੱਕੋ ਇੱਕ ਰਾਹ ਹੈ, ਸੰਘਰਸ਼ਾਂ ਦਾ ਰਸਤਾ। ਇਹਨੂੰ ਸਾਡੀ ਹਕੂਮਤ ਚਾਹੇ ਬਗਾਵਤ ਕਹੇ, ਇਹਨੂੰ ਸਾਡੀ ਹਕੂਮਤ ਕਿਸੇ ਹੋਰ ਨਾਲ ਨਾਲ ਜੋੜੀ ਜਾਵੇ, ਜੋੜਦੀਆਂ ਹਕੂਮਤਾਂ ਆਪਣੇ ਸੰਘਰਸ਼ਾਂ ਨੂੰ ਜੋੜਦੀਆਂ। ਕਦੇ ਕਹਿੰਦੇ ਆ ਖਾਲਿਸਤਾਨੀ ਹੈ, ਕਦੇ ਕਹਿੰਦੇ ਆ ਬੀਜੇਪੀ ਵਾਲਿਆਂ ਦੀ ਹੈ, ਕਦੇ ਕਿਸੇ ਦੇ, ਕਦੇ ਕਿਸੇ ਦੇ, ਅੱਡੋ ਅੱਡ ਆਪਦੀ ਬੋਲੀ ਬੋਲੀ ਜਾਂਦੇ ਆ। ਜਾਣੀ ਸੱਚ ਤੇ ਆ ਕੇ ਕੋਈ ਨਹੀਂ ਖੜਦਾ। ਅਸੀਂ ਉਹ ਗੁਰੂ ਨਾਨਕ ਦੇ ਕਿਰਤੀ ਲਾਲੋ ਹਾਂ। ਅਸੀਂ ਅਥਾਹ ਪੈਦਾਵਾਰ ਕੀਤੀ ਹੈ ਖੇਤਾਂ ਦੇ ਵਿੱਚ। ਸਾਡੀ ਮਿਹਨਤ ਦਾ ਮੁੱਲ ਕਦੇ ਤੁਸੀਂ ਨੇ ਸਾਡੇ ਹੱਥਾਂ ਤੇ ਨਹੀਂ ਰੱਖਿਆ। ਅਸੀਂ ਜਿੰਨੀ ਮਿਹਨਤ ਕੀਤੀ ਹੈ, ਓਨੇ ਸਾਡੇ ਸਿਰਾਂ ਤੇ ਕਰਜ਼ੇ ਚੜ੍ਹੇ ਹੈ। ਅਸੀਂ ਜਿੰਨੀ ਮਿਹਨਤ ਕੀਤੀ ਹੈ, ਓਨੇ ਅਸੀਂ ਬੈਂਕਾਂ ਤੋਂ ਤੇ ਵਪਾਰੀਆਂ ਤੋਂ ਲੋਨ ਲਏ ਹੈ, ਓਨੇ ਅਸੀਂ ਖਾਲੀ ਸਟਾਂਪ ਤੇ ਅੰਗੂਠੇ ਲਾਏ ਹੈ, ਖਾਲੀ ਚੈੱਕਾਂ ਤੇ ਅੰਗੂਠੇ ਲਾਏ ਹੈ। ਸਾਡੀ ਮਿਹਨਤ ਕਿੱਥੇ ਹੈ? ਸਾਡੀ ਪੈਦਾਵਾਰ ਕਿੱਥੇ ਹੈ? ਆਹ ਸਵਾਲ ਦਾ ਜਵਾਬ ਭਰਾਵੋ ਰਾਜ ਕਰਨ ਵਾਲੇ ਲੋਕਾਂ ਤੋਂ ਲੈਣੇ ਚਾਹੀਦੇ ਹੈ। ਇੱਕ ਗੱਲ ਦਾ ਫੈਸਲਾ ਆਪਣੇ ਮਨਾਂ ਦੇ ਵਿੱਚ ਕਰੀਏ ਕਿ ਆਪਾਂ ਇਹ ਮੰਨੀਏ, ਇਹ ਗੱਲ ਪ੍ਰਵਾਨ ਕਰੀਏ ਕਿ ਜਿਹੜਾ ਸਭ ਤੋਂ ਵੱਧ ਮਿਹਨਤ ਕਰਦਾ ਹੈ, ਉਹ ਸਭ ਤੋਂ ਵੱਧ ਖੁਸ਼ਹਾਲ ਹੋਣਾ ਚਾਹੀਦਾ ਹੈ। ਜਿਹੜਾ ਸਭ ਤੋਂ ਵੱਧ ਮਿਹਨਤ ਕਰੂਗਾ, ਉਹ ਸਭ ਤੋਂ ਵੱਧ ਅਮੀਰ ਹੋਣਾ ਚਾਹੀਦਾ ਹੈ। ਪਰ ਹੈਰਾਨਗੀ ਦੀ ਗੱਲ ਇਹ ਕਿ ਸਾਡੇ ਭਾਰਤ ਦੇ, ਸਾਡੇ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਜਿੰਨਾ ਕੋਈ ਮਿਹਨਤ ਕਰਦਾ ਹੈ, ਓਨਾ ਗਰੀਬ ਹੈ। ਜਿੰਨਾ ਕੋਈ ਹੱਡ ਤੋੜਦਾ ਹੈ, ਉਹਦੇ ਲਵੇ ਸੌਣ ਵਾਸਤੇ ਛੱਤ ਨਹੀਂ। ਤੇ ਜਿੰਨੇ ਵਿਹਲੜ ਲੋਕ ਹੈ, ਉਹ ਹਵਾਈ ਜਹਾਜ਼ਾਂ ਝੂਟੇ ਲੈਂਦੇ ਆ, ਏਸੀ ਗੱਡੀਆਂ, ਏਸੀ ਕੋਠੀਆਂ 'ਚ ਰਹਿੰਦੇ ਆ। ਇਹ ਸਵਾਲ ਹੈ ਭਰਾਵੋ, ਸਾਰੇ ਸੋਚਿਓ ਆਪਣੇ ਦਿਮਾਗਾਂ ਦੇ ਵਿੱਚ, ਇਹ ਕਿਉਂ ਹੈ ਕਿ ਮਿਹਨਤ ਕਰਨ ਵਾਲੇ ਲੋਕਾਂ ਦੇ ਕਿਸਮਤ ਦੇ ਵਿੱਚ ਗਰੀਬੀ ਲਿਖੀ ਹੈ? ਕਿ ਮਿਹਨਤ ਕਰਨ ਵਾਲੇ ਲੋਕਾਂ ਦੇ ਕਿਸਮਤ ਵਿੱਚ ਖੁਦਕੁਸ਼ੀ ਲਿਖੀ ਹੈ? ਕੀ ਡਿਗਰੀਆਂ ਡਿਪਲੋਮੇ ਕਰਾਉਣ ਦੇ ਬਾਵਜੂਦ ਸਾਡੇ ਨੌਜਵਾਨ ਧੀਆਂ ਪੁੱਤਾਂ ਦੇ ਮੱਥੇ ਤੇ ਬੇਰੁਜ਼ਗਾਰੀ ਲਿਖੀ ਹੈ, ਕੁਦਰਤ ਨੇ ਲਿਖੀ ਹੈ? ਨਹੀਂ ਭਰਾਵੋ, ਇਹ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਦੀ ਦੇਣ ਹੈ। ਨੀਤੀਆਂ ਪਾਲਿਸੀਆਂ ਏਸੀ ਕਮਰਿਆਂ 'ਚ ਬਹਿ ਕੇ ਬਣਦੀਆਂ। ਨੀਤੀਆਂ ਪਾਲਿਸੀਆਂ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣਾਉਂਦਾ, ਨੀਤੀਆਂ ਪਾਲਿਸੀਆਂ ਕੇਂਦਰ ਦਾ ਸਾਡਾ ਪ੍ਰਧਾਨ ਮੰਤਰੀ ਨਹੀਂ ਬਣਾਉਂਦਾ, ਨੀਤੀਆਂ ਪਾਲਿਸੀਆਂ ਵਿਸ਼ਵ ਵਪਾਰ ਸੰਸਥਾ ਤੇ ਆਹ ਵਿਸ਼ਵ ਬੈਂਕ ਬਣਾਉਂਦੀ ਹੈ। ਅਮੀਰ ਲੋਕ ਬਣਾਉਂਦੇ ਆ, ਵਿਕਸਿਤ ਮੁਲਕ ਬਣਾਉਂਦੇ ਆ ਤੇ ਇਹ ਲਾਗੂ ਕਰਦੇ ਆ। ਇਸ ਕਰਕੇ ਭਰਾਵੋ, ਆਹ ਵੋਟਾਂ ਦੇ ਸਮੇਂ 'ਚ ਇੱਕ ਸੱਦਾ ਹੈ ਕਿ ਆਪਾਂ ਬਦਲ ਕੇ ਦੇਖ ਲਏ, 92 ਜਿੱਤਿਆ ਲਏ, ਉੱਥੇ ਦੀ ਉੱਥੇ ਹੈ, ਥਾਂ ਦੀ ਥਾਂ ਅਸੀਂ ਖੜ੍ਹੇ ਹਾਂ, ਨੀਤੀਆਂ ਪਾਲਿਸੀਆਂ ਉਹੀ ਉਹੀ ਸਾਡੇ ਹਾਲਾਤ ਹੈ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਭਰਾਵੋ, ਗੱਡੀ ਡਰਾਈਵਰ ਦੇ ਹਿਸਾਬ ਨਾਲ ਨਹੀਂ ਚੱਲਦੀ, ਰੇਲ ਗੱਡੀ ਪਟੜੀ ਦੇ ਹਿਸਾਬ ਨਾਲ ਚੱਲਦੀ ਹੈ। ਪਟੜੀ ਬਦਲਣ ਦੀ ਲੋੜ ਹੈ। ਪਟੜੀ ਬਦਲਣ ਦੇ ਉੱਤੇ ਵੱਡੀ ਤਾਕਤ ਲੱਗਣੀ ਹੈ। ਆਹ ਤੁਸੀਂ ਤਾਕਤ ਇਕੱਠੀ ਕਰ ਰਹੇ ਹੋ। ਡਰਾਈਵਰ ਬਦਲਿਆ, ਗੱਡੀ ਨੇ ਪਾਸਾ ਨਹੀਂ ਵੱਟਣਾ। ਇਸ ਕਰਕੇ ਡਰਾਈਵਰ ਦਾ ਤਾਂ ਸਿਰਫ ਇੱਕ ਕੰਮ ਹੈ, ਖੜ੍ਹਾ ਲੈਣੀ, ਉਹਨੂੰ ਤੋਰ ਲੈਣਾ। ਆਪਦੀ ਮਰਜ਼ੀ ਨਾਲ ਡਰਾਈਵਰ ਉਹਨੂੰ ਕਿਸੇ ਪਾਸੇ ਨਹੀਂ ਮੋੜ ਸਕਦਾ। ਨੀਤੀਆਂ ਪਾਲਿਸੀਆਂ ਪਟੜੀ ਦਾ ਕੰਮ ਕਰਦੀਆਂ। ਉਹ ਨੀਤੀਆਂ ਪਾਲਿਸੀਆਂ ਆ ਸਾਡੇ ਵਾਲੇ ਨਹੀਂ ਬਣਾਉਂਦੇ, ਇਹ ਡਰਾਈਵਰ ਦੀ ਤਰ੍ਹਾਂ ਹੈ। ਇਸ ਕਰਕੇ ਅਸੀਂ ਆਹ ਰਾਜ ਕਰਨ ਵਾਲੇ ਜਿਹੜੇ ਲੋਕ ਹੈ, ਜਿਹੜੇ ਸਾਡੀਆਂ ਸੱਥਾਂ 'ਚ ਆਉਂਦੇ ਆ ਤੇ ਆਉਣੇ ਆ, ਇਹਨਾਂ ਨੂੰ ਅਸੀਂ ਸਵਾਲ ਕਰੀਏ, ਇਹਨਾਂ ਤੋਂ ਬਾਹਲਾ ਨਾ ਰੱਖੀਏ। ਅਸੀਂ ਨਹੀਂ ਤੁਹਾਨੂੰ ਕਹਿੰਦੇ ਕਿ ਵੋਟਾਂ ਨਾ ਪਾਓ, ਜਿਹਨੂੰ ਮਰਜ਼ੀ ਪਾ ਦਿਓ ਭਰਾਵੋ, ਜਿੱਥੇ ਜਿਹਦਾ ਦਿਲ ਕਰਦਾ ਪਾ ਦਿਓ, ਰੱਜ ਰੱਜ ਕੇ ਪਾ ਦਿਓ, ਪਰ ਆਸ ਨਾ ਰੱਖਿਓ। ਜੇ ਤੁਸੀਂ ਇਹਨਾਂ ਤੇ ਨਿਰਭਰਤਾ ਬਣਾ ਕੇ ਰੱਖੋਗੇ, ਇਹਨਾਂ ਤੋਂ ਆਸ ਰੱਖੋਗੇ, ਤਾਂ ਸਾਡਾ ਖੇਤੀਬਾੜੀ ਸੈਕਟਰ ਕਾਰਪੋਰੇਟ ਸੈਕਟਰ ਦੇ ਵਿੱਚ ਤਬਦੀਲ ਹੋਣੋਂ ਕੋਈ ਨਹੀਂ ਰੋਕ ਸਕਦਾ। ਜੇ ਤੁਸੀਂ ਸੰਘਰਸ਼ਾਂ ਦੇ ਝੰਡੇ ਚੁੱਕੋਗੇ, ਜੇ ਤੁਸੀਂ ਮੁੱਕੇ ਵੱਟੋਗੇ, ਤਾਂ ਇਸ ਗੱਲ ਦੀ ਗਰੰਟੀ ਹੁੰਦੀ ਹੈ, ਤਾਂ ਫਿਰ ਸਾਡੇ ਖੇਤਾਂ ਵੱਲ ਜਿਹੜੀ ਅੱਖ ਦੇਖੂ, ਉਹ ਅੱਖ ਨਿਕਲੂ, ਜਿਹੜਾ ਉਂਗਲ ਹੋਊਗੀ, ਉਂਗਲ ਕੱਟੀ ਜਾਊਗੀ। ਇਹ ਤੁਹਾਡੀ ਆਪਣੀ ਤਾਕਤ ਆ, ਤਾਕਤ ਇਕੱਠੀ ਕਰਨ ਦੀ ਲੋੜ ਹੈ। ਤੁਸੀਂ ਵਧਾਈ ਦੇ ਪਾਤਰ ਹੋ। ਕੰਮ ਦੇ ਦਿਨਾਂ ਦੇ ਵਿੱਚ ਜਿਹੜੇ ਤੁਸੀਂ ਸੱਚਮੁੱਚ ਸੰਘਰਸ਼ਾਂ ਵਿੱਚ ਹਰ ਰੋਜ਼ ਡਟਦੇ ਹੋ, ਤੇ ਅਸਲੀ ਵਾਰਸ ਸਾਡੇ ਗੁਰੂ ਸਾਹਿਬਾਨਾਂ ਦੇ ਤੁਸੀਂ ਹੋ। ਅਸਲੀ ਰਸਤਾ ਸਾਡੇ ਗੁਰੂ ਸਾਹਿਬਾਨਾਂ ਦਾ ਇਹ। ਇਸ ਕਰਕੇ ਅਸੀਂ ਭਰਾਵੋ ਨਿਸ਼ਚਿਤਤਾ ਦੇ ਨਾਲ ਅਸੀਂ ਨਿਧੜਕ ਹੋ ਕੇ ਸੰਘਰਸ਼ਾਂ ਦੇ ਵਿੱਚ ਡਟੀਏ, ਇਹਨਾਂ ਨੂੰ ਹੋਰ ਤਾਕਤਵਰ ਬਣਾਈਏ। ਤੇ ਜਿਹੜੇ ਸਰਕਾਰ ਭਰਮ ਪਾ ਰਹੀ ਹੈ, ਕੇਂਦਰ ਦੀ ਸਰਕਾਰ, ਸਾਡੇ ਤਿੰਨ ਨੌਜਵਾਨ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਹੈ। ਇਸ ਕਰਕੇ ਬੰਦ ਕੀਤੇ ਆ ਕਿ ਨੌਜਵਾਨ ਸੰਘਰਸ਼ਾਂ ਦੇ ਵਿੱਚ ਹਿੱਸਾ ਨਾ ਲੈਣ, ਨੌਜਵਾਨ ਸੰਘਰਸ਼ਾਂ ਵੱਲੋਂ ਕੋਰਾ ਪਾਸਾ ਵੱਟ ਜਾਣ, ਇਸ ਕਰਕੇ ਬੰਦ ਕੀਤੇ ਹੋਏ ਆ। ਆਪਾਂ 14-15 ਦਿਨ ਹੋ ਗਏ, 16 ਤਰੀਕ ਤੋਂ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਤੇ ਰੇਲ ਗੱਡੀ ਰੋਕੀ ਹੋਈ ਹੈ ਤੇ ਸਰਕਾਰ ਦੀ ਉਹ ਸ਼ਾਹ ਰਗ ਨੱਪੀ ਹੋਈ ਹੈ ਤੇ ਬੇਸ਼ਰਮ ਸਰਕਾਰ ਚੁੱਪ ਧਾਰੀ ਬੈਠੀ ਹੈ, ਘੇਸਲ ਮਾਰੀ ਬੈਠੀ ਹੈ। ਐਂ ਬਣਾਇਆ ਹੋਇਆ ਮਾਹੌਲ ਵੀ ਜਿਵੇਂ ਕੋਈ ਅਸਰ ਹੀ ਨਹੀਂ ਹੁੰਦਾ ਕਿਸੇ ਚੀਜ਼ ਦਾ, ਕੋਈ ਸਿਹਤ ਤੇ ਅਸਰ ਨਹੀਂ, ਲੋਕ ਖੱਜਲ ਖੁਆਰ ਹੁੰਦੇ ਆ, ਹੋਈ ਜਾਣ। ਯਾਨੀ ਇਸ ਕਰਕੇ ਸਾਨੂੰ ਇਹ ਅਹਿਦ ਕਰਨਾ ਪਊ ਇਹਨਾਂ ਮੋਰਚਿਆਂ ਦੇ ਵਿੱਚੋਂ ਕਿ ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ, ਆਹ ਲੋਕ ਵੱਡੇ ਹੁੰਦੇ ਆ, ਲੋਕਾਂ ਦੀ ਤਾਕਤ ਵੱਡੀ ਹੁੰਦੀ ਹੈ। ਜਦੋਂ ਲੋਕ ਸੱਚੇ ਮਨੋਂ ਸੰਘਰਸ਼ਾਂ ਵਿੱਚ ਆਉਂਦੇ ਆ ਤੇ ਸਮੇਤ ਪਰਿਵਾਰਾਂ ਦੇ ਆਉਂਦੇ ਆ, ਤਾਂ ਸਰਕਾਰ ਦੇ ਕਾਨੂੰਨ ਸਾਈਡ ਤੇ ਹੁੰਦੇ ਆ, ਨੀਤੀਆਂ ਪਾਲਿਸੀਆਂ ਸਾਈਡ ਤੇ ਹੁੰਦੀਆਂ। ਜਿਹੜਾ ਕੁਝ ਲੋਕ ਕਹਿੰਦੇ ਆ, ਉਹ ਸਰਕਾਰਾਂ ਨੂੰ ਮੰਨਣਾ ਪੈਂਦਾ ਹੈ। ਆਪਣੇ ਤਜਰਬੇ ਹੈ। ਤੁਸੀਂ ਆਹ ਬਿਜਲੀ ਦੇ ਮੀਟਰਾਂ ਦੀ ਗੱਲ ਕਰ ਲਓ, ਖੇਤੀ ਮੋਟਰਾਂ ਦੇ ਬਿੱਲਾਂ ਦੀ ਗੱਲ ਕਰ ਲਈਏ, ਤਾਂ ਜਿੱਥੇ ਜਿੱਥੇ ਤੁਹਾਡੀ ਆਪਣੀ ਤਾਕਤ ਇਕੱਠੀ ਹੋਈ ਹੈ, ਉੱਥੇ ਸਰਕਾਰ ਪੁੱਠੀ ਮੁੜੀ ਹੈ, ਇਹਨਾਂ ਦੇ ਫੈਸਲੇ ਪੁੱਠੇ ਮੁੜੇ ਹੈ। ਇਸ ਕਰਕੇ ਉਹ ਨੌਜਵਾਨਾਂ ਨੂੰ ਰਿਹਾ ਕਰਾਉਣ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹੋਰ ਸੱਦੇ ਆਉਣੇ ਆ। ਇੱਕ ਸੱਦਾ ਭਰਾਵੋ ਸਭ ਤੋਂ ਵੱਡਾ ਇਹ ਕਿ ਸਾਡੇ ਆਹ ਬਾਰਡਰਾਂ ਦੇ ਉੱਤੇ ਮੋਰਚੇ ਚੱਲ ਰਹੇ ਜਿਹੜੇ ਚਾਰ ਥਾਵਾਂ ਦੇ ਉੱਤੇ, ਇਹਨਾਂ ਦੇ 22 ਮਈ ਨੂੰ 100 ਦਿਨ ਪੂਰੇ ਹੋਣੇ ਆ। 100 ਦਿਨ ਹੋ ਜਾਣਾ ਸਾਨੂੰ ਮੋਰਚਿਆਂ ਵਿੱਚ ਬੈਠਿਆਂ ਨੂੰ 22 ਮਈ ਨੂੰ। 22 ਮਈ ਨੂੰ ਅਸੀਂ ਉਸ ਮੋਦੀ ਸਰਕਾਰ ਦਾ ਸਮੇਤ ਪੰਜਾਬ ਤੇ ਹਰਿਆਣਾ ਦੀ ਸਰਕਾਰ ਦਾ ਭਰਮ ਤੋੜਾਂਗੇ, ਹੰਕਾਰ ਤੋੜਾਂਗੇ। ਲੱਖਾਂ ਦੇ ਇਕੱਠ ਆਪਾਂ ਕਰਨੇ ਇਹਨਾਂ ਮੋਰਚਿਆਂ ਦੇ ਉੱਤੇ। ਅਸੀਂ ਹੁਣੇ ਤੋਂ ਉਸ ਤਿਆਰੀ ਦੇ ਵਿੱਚ ਜੁਟੀਏ, ਮਨ ਬਣਾਈਏ, ਫੈਸਲਾ ਕਰੀਏ, ਪਿੰਡਾਂ ਦੇ ਵਿੱਚੋਂ ਫੰਡ ਵੀ ਇਕੱਠੇ ਕਰੀਏ ਤੇ ਆਪਣੀ ਲਾਮਬੰਦੀ ਵੀ ਵਧਾਈਏ ਤੇ ਉਹ ਸੰਘਰਸ਼ਾਂ ਦੇ 100 ਦਿਨ ਪੂਰੇ ਹੋਣ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਆਹ ਬਾਰਡਰਾਂ ਦੇ ਉੱਤੇ ਸਾਡੀਆਂ ਮਾਤਾਵਾਂ ਭੈਣਾਂ, ਸਾਡੇ ਨੌਜਵਾਨ ਰੁੱਕੇ ਮਾਰਦੇ ਆਉਣ, ਸਰਕਾਰਾਂ ਨੂੰ ਪਤਾ ਲੱਗੇ ਤੇ ਆਪਣੇ ਅਗਲੇ ਫੈਸਲੇ ਹੋਰ ਹੋਣੇ ਆ। ਅਖੀਰ ਦੇ ਵਿੱਚ ਇਹ ਹੈ ਭਰਾਵੋ ਕਿ ਰਾਜ ਕਰਨ ਵਾਲੇ ਲੋਕ, ਥੁੱਕ ਕੇ ਚੱਟਣ ਵਾਲੇ ਲੋਕ ਝੂਠੇ ਹੁੰਦੇ ਆ, ਵਾਅਦੇ ਬੇਸ਼ੱਕ ਕਰਦੇ ਆ, ਝੂਠੇ ਹੁੰਦੇ ਆ। ਤੇ ਆਹ ਸਾਡੇ ਧਰਨੇ, ਆਹ ਸਾਡੇ ਸ਼ਾਂਤਮਈ ਰੋਸ ਪ੍ਰਦਰਸ਼ਨ ਡਾਂਗ ਦੇ ਜ਼ੋਰ ਨਾਲ ਉਠਾ ਦੇਣਾ, ਇਹ ਵਾਰਾ ਖਾਣ ਵਾਲੀ ਗੱਲ ਨਹੀਂ, ਐਂ ਨਹੀਂ ਉੱਠਣੇ ਇਹ। ਇਸ ਕਰਕੇ ਅਸੀਂ ਵਿਸ਼ਵਾਸ ਕਰੀਏ ਕਿ ਅਸੀਂ ਜਿੱਤਾਂਗੇ, ਅਸੀਂ ਜਿੱਤ ਕੇ ਨਿਕਲਾਂਗੇ ਤੇ ਸਰਕਾਰ ਨੂੰ ਥੁੱਕ ਕੇ ਚੱਟਣਾ ਪਊਗਾ। ਅਸੀਂ ਦਿੱਲੀ ਦੇ ਵਿੱਚ ਵੀ ਜਾਵਾਂਗੇ ਤੇ ਸਰਕਾਰ ਨੂੰ ਇਹ ਵੀ ਥੁੱਕ ਕੇ ਚੱਟਣਾ ਪਊਗਾ। ਇਸ ਕਰਕੇ ਸਾਡੇ ਵਿਸ਼ਵਾਸ ਹੈ, ਸਾਡੇ ਭਰੋਸੇ ਹੈ ਕਿ ਅਸੀਂ ਇਸੇ ਤਰ੍ਹਾਂ ਘਰਾਂ ਨੂੰ ਵਾਪਸ ਨਹੀਂ ਜਾਵਾਂਗੇ। ਸਰਕਾਰ ਕਰ ਲੇ ਫੈਸਲਾ, ਬਣਾ ਲੇ ਮਾਨ ਮੋਦੀ ਸਰਕਾਰ, ਆਹ ਪੰਜਾਬ ਦੀ ਸਰਕਾਰ ਬਣਾ ਲੇ ਪਹਿਲਾਂ, ਜਿਹੜੀ ਦੋਏ ਪਾਸੇ ਆਹ ਹਰਿਆਣਾ ਸਰਕਾਰ ਨਾਲ ਵੀ ਜੱਫੀਆਂ ਪਾਉਂਦੀ ਹੈ। ਆਹ ਜਿਹੜੇ ਨੌਜਵਾਨ ਰਿਹਾ ਆਪਣੇ ਗ੍ਰਿਫਤਾਰ ਕੀਤੇ ਹੈ, ਇਹ ਬਾਹਲੀ ਵੱਡੀ ਗੱਲ ਨਹੀਂ, ਇਹ ਬਣਾਈ ਗਈ ਵੱਡੀ ਗੱਲ ਹੈ। ਉਹ ਕਦੇ ਕਹਿੰਦੇ ਆ ਪੰਜਾਬ ਵਾਲੇ ਹਰਿਆਣੇ ਦਾ ਮਸਲਾ ਹੈ, ਹਰਿਆਣਾ ਵਾਲੇ ਕਹਿੰਦੇ ਆ ਕੁਛ ਹੈ, ਜਿਹੜੀ ਇੱਕ ਚੱਕਰ ਦੇ ਵਿੱਚ ਪਾਈ ਹੋਈ ਹੈ ਸਾਰੀ ਗੱਲ। ਮਸਲਾ ਵੱਡਾ ਨਹੀਂ, ਆਪਾਂ ਸੰਘਰਸ਼ਾਂ ਦੌਰਾਨ ਵੱਡੀ ਗਿਣਤੀ ਦੇ ਵਿੱਚ 307 ਵਾਲੇ ਬਾਹਰ ਲਿਆਂਦੇ ਆ। ਸਰਕਾਰਾਂ ਵਾਸਤੇ ਬੜਾ ਵੱਡਾ ਮਸਲਾ ਨਹੀਂ ਹੈ, ਇਹ ਬਣਾਇਆ ਜਾ ਰਿਹਾ ਹੈ। ਇਸ ਕਰਕੇ ਅਸੀਂ ਅਹਿਦ ਕਰੀਏ ਕਿ ਸਰਕਾਰ ਦਾ ਇਹ ਹੰਕਾਰ ਤੋੜਨ ਵਾਸਤੇ ਅਸੀਂ ਆਪਣੇ ਮਨ ਬਣਾ ਲਈਏ। ਸੱਚੀ ਗੱਲ ਹੈ ਭਰਾਵੋ, ਜਦੋਂ ਲੋਕ ਮਾਨਸਿਕ ਤਿਆਰੀ ਦੇ ਵਿੱਚ ਹੁੰਦੇ ਆ, ਜਦੋਂ ਲੋਕ ਘਰਾਂ ਦੇ ਵਿੱਚੋਂ ਮਨ ਬਣਾ ਕੇ ਤੁਰ ਜਾਣ ਤੇ ਇੰਟੈਲੀਜੈਂਸੀ ਕੱਲੀ ਕੱਲੀ ਗੱਲ ਨੋਟ ਕਰਦੀ ਹੁੰਦੀ ਹੈ। ਜਦੋਂ ਇਹ ਗੱਲ ਨੋਟ ਹੋ ਜੇ ਕਿ ਸੱਚਮੁੱਚ ਹੁਣ ਇਹ ਇੱਕ ਪਾਸੇ ਲੱਗਣਾ ਸੰਘਰਸ਼ ਨੇ, ਤਾਂ ਉਦੋਂ ਫੈਸਲੇ ਕਰਦੀਆਂ ਹੁੰਦੀਆਂ ਸਰਕਾਰਾਂ। ਅਸੀਂ ਮਨ ਬਣਾਈਏ, ਮਨ ਬਣਾਵਾਂਗੇ। ਆਪਣੇ ਦੋਵੇਂ ਫੋਰਮਾਂ ਦਾ ਇਹ ਫੈਸਲਾ ਹੈ ਕਿ ਜਿੰਨੀ ਦੇਰ ਤੱਕ ਬਿਨਾਂ ਸ਼ਰਤ ਸਾਡੇ ਉਹਨਾਂ ਆਗੂਆਂ ਨੂੰ ਰਿਹਾਈ ਨਹੀਂ ਦਿੰਦੀ ਸਰਕਾਰ, ਓਨੀ ਦੇਰ ਤੱਕ ਉਹੀ ਮੋਰਚਾ ਨਹੀਂ ਸਾਡਾ ਚੱਲੂ। ਅਸੀਂ ਹੋਰ ਪੁਆਇੰਟ ਵਧਾਵਾਂਗੇ, ਹੋਰ ਚੂੜੀ ਕਸਾਂਗੇ ਸਰਕਾਰ ਦੀ। ਇਸ ਕਰਕੇ ਭਰਾਵੋ, ਵਧਾਈ ਦੇ ਪਾਤਰ ਹੋ ਤੁਸੀਂ। ਮੈਂ ਆਪਣੇ ਸਤਿਕਾਰਯੋਗ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਹੈ, ਉਹਨਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਿਰਫ ਦੋ ਨਾਅਰੇ ਲਾ ਕੇ ਆਪਣੀ ਸਮਾਪਤੀ ਕਰਦਾ। ਨਾਅਰਿਆਂ ਦਾ ਜਵਾਬ ਨਾਅਰਿਆਂ ਦੇ ਵਿੱਚ ਦੇਣ ਦੀ ਕਿਰਪਾਲਤਾ ਕਰਨੀ। ਕਿਸਾਨ ਮਜ਼ਦੂਰ ਵਿਦਿਆਰਥੀ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਏਕਤਾ ਜਿੰਦਾਬਾਦ! ਦੋਵੇਂ ਫੋਰਮਾਂ ਦਾ ਏਕਾ ਜਿੰਦਾਬਾਦ! ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸੂਬਾ ਆਗੂ।